ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਚੱਲਦਾ ਜੀ ਕੰਮ ਕਾਰ?
ਪੂਰਾ ਵਧੀਆ ਚੱਲੀ ਜਾਂਦਾ ਜੀ।
ਠੀਕ ਆ। ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਨਾਮ ਆਪਣਾ ਸੇਵਕ ਸਿੰਘ ਜੀ, ਪਿੰਡ ਹਿੰਮਤਪੁਰਾ, ਤਹਿਸੀਲ ਨਿਹਾਲ ਸਿੰਘ, ਜ਼ਿਲ੍ਹਾ ਮੋਗਾ ਜੀ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ ਜੀ?
ਨੇੜੇ ਆਪਣੇ ਇਧਰ ਮੱਜੂ ਕੇ ਭਲੌੜ ਆ ਜਾਂਦਾ, ਰਾਮਗੜ੍ਹ ਆ ਜਾਂਦਾ ਜੀ।
ਠੀਕ ਆ ਬਾਈ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ 98150 ਜੀ 75916।
ਠੀਕ ਆ ਬਾਈ। ਤੇ ਬਾਈ, ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਦੱਸਿਆ ਜੀ ਘਰ ਵਾਲਾ, ਦੂਜੇ ਸੂਏ ਸੂਈ ਹੈ, ਵਧੀਆ ਵੈੜ। ਤੇ ਮਗਰ ਪੂਰੀ ਜਾਤ ਬਰੀਡ ਚੰਗੀ ਵੱਛੀ ਹੈ ਇਹਦੇ ਮਗਰ।
ਮੈਂ ਕਹਿਣਾ ਬਾਈ ਕਿਆ ਬਾਤ ਆ, ਬੱਚਾ ਵੱਛੀ ਨੂੰ ਜਨਮ ਦਿੱਤਾ?
ਵੱਛੀ ਜਨਮ ਦਿੱਤਾ ਜੀ, ਪੂਰੀ ਟੌਪ ਦੀ ਹੈ, ਚੰਗਾ ਉਹਨਾਂ ਨੇ ਹਾਂ, ਉਹਨੇ ਦੱਸਿਆ ਵੀ ਸੀਗਾ ਚੰਗਾ ਟੀਕਾ ਭਰਾਇਆ ਵਾ।
ਬਹੁਤ ਕੁਆਲਿਟੀ ਦਿੱਤੀ ਆ, ਹਨਾ? ਗੁਲਾਬੀ ਆ, ਬਹੁਤ ਸਨੱਖ ਪੁਣਾ, ਬਾਕੀ ਵੱਡੀ ਬਹੁਤ ਆ ਬਾਈ ਵੱਛੀ।
ਹਾਂਜੀ ਹਾਂ, ਰਾਜੀ ਪੂਰੇ ਸੁਬਾਹ ਸੂਈ ਹੈ ਜੀ 5:30 ਵਜੇ।
ਸੂਈ ਆ ਬਾਈ, ਬਾਈ ਕਹਿੰਦਾ। ਬਾਕੀ ਆਪ ਦੀ ਜਾਤ ਕੁਆਲਿਟੀ ਜੇ ਗੱਲ ਕਰੀਏ, ਮੈਂ ਕਹਿਣਾ ਮੂੰਹ ਬੋਲਣ ਦੀ ਲੋੜ ਹੀ ਨਹੀਂ ਬਾਈ, ਹਨਾ? ਇੰਨਾ ਫੇਸ ਕੁਆਲਿਟੀ ਬਾਈ ਚੈੱਕ ਕਰ ਲਓ, ਬਹੁਤ ਪਿਆਰੀ ਆ, ਬੋਦੀ ਬਾਦੀ ਨਾ ਫੁੱਲ ਕਮਾਲ ਦੀ ਆ, ਜਿਹੀ ਜੀ ਵੱਛੀ ਆ ਉਹੀ ਜੀ ਮਾਂ ਬਾਈ।
ਹਾਂਜੀ, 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 ਬਹੁਤ ਜੀ ਦੇ।
ਕਿੰਨਾ ਕੁ ਬੋਲਾ ਕੱਢਿਆ ਬਾਈ?
ਬੋਲਾ ਦਾ ਜੀ ਹੁਣ ਹੋ ਗਿਆ ਘੰਟਾ ਕੁ ਚੋਇਆ ਨੂੰ, ਜਾਣੀ ਤਕਰੀਬਨ ਹੋਊਗਾ ਵੱਛੀ ਚੁੰਘਾ ਕੇ 3 ਕਿਲੋ ਹੋਵੇ ਬਸ।
ਠੀਕ ਆ।
ਹਾਂ।
ਤੇ ਪਿਛਲੇ ਸੂਏ ਦਾ ਕੀ ਰਿਕਾਰਡ ਰਿਹਾ ਬਾਈ?
ਪਿਛਲੇ ਸੂਏ ਉਹਨਾਂ ਨੇ ਬਾਈ ਉਹਨਾਂ ਦਾ ਦੱਸਿਆ 16 17 ਲੀਟਰ ਪਲੱਸ ਕੱਢਿਆ ਵਾ।
ਠੀਕ ਆ।
ਹਾਂ, ਬਾਕੀ ਆਪਣੀ ਸੇਵਾ ਤੇ ਹੈ ਜੀ। ਤੇ ਜੇ ਕਿਤੇ ਵੀ ਬਹਿਣਾ ਰਾਜੀ ਰੂਜੀ ਸੇਵਾ ਸੇ ਵੱਧ ਹੋ ਜਾਂਦੀ, ਬਹੁਤ ਟੌਪ ਬਣਨਾ ਸੀ।
ਸਹੀ ਗੱਲ ਆ ਬਾਈ।
ਹਾਂਜੀ, ਬਾਕੀ ਸੂ ਕੇ ਕੇਰਾਂ ਪਸ਼ੂ ਪਤਲਾ ਪੈ ਜਾਂਦਾ ਥੋੜਾ ਜਿਹਾ।
ਪਤਲਾ ਪੈ ਜਾਂਦਾ ਬਾਈ। ਤੇ ਐਤਕੀ ਕਿੰਨਾ ਕੁ ਦੇ ਦੂ ਬਾਈ ਐਸਟੀਮੇਟ ਚ?
ਐਸਟੀਮੇਟ ਵੀਰੇ ਇਦੂੰ ਤਾਂ ਡਿੱਗਦੀ ਥੱਲੇ ਇਹ 17-18 ਲੀਟਰ ਤੋਂ।
ਠੀਕ ਆ।
ਪਲੱਸ ਜਾ ਸਕਦੀ ਹੈ।
ਠੀਕ ਆ ਬਾਈ।
ਬਾਕੀ ਅਗਲੇ ਦੀ ਸੇਵਾ ਤੇ ਦੁੱਧ ਦਾ ਅਗਲੇ ਜੀ ਬਾਈ ਜੇ ਜਾਂ ਪਾਊਗਾ ਜਾਂ ਕੱਢ ਲੂਗਾ। ਦੁੱਧ ਦੀ ਗੱਲ ਇਹੀ ਹੁੰਦੀ ਹੈ।
ਅਡਰ ਚੈੱਕ ਕਰ ਲਓ, ਮੈਂ ਕਹਿਣਾ ਥਣ ਬਾਈ ਬਹੁਤ ਸੋਹਣਾ ਲੱਗਿਆ ਜੀ।
ਪੂਰਾ ਗੁੱਲੇ ਵਾਲਾ ਮੋਟਾ ਥਣ ਆ ਜੀ।
ਮੋਟਾ ਥਣ ਆ ਬਾਈ, ਗੁੱਲੇ ਵਾਲਾ ਥਣ ਲੱਗਿਆ ਵਾ, ਇੱਕੋ ਜਿਹਾ ਥਣ ਆ, ਚਾਰੇ ਪੂਰੀ ਵਿੱਥੀ ਦਾ ਥਣ ਲੱਗਿਆ। ਬਾਕੀ ਜੇ ਆਪਾਂ ਗੱਲ ਕਰੀਏ ਨਾ, ਗੁਲਾਬੀ ਗੁਲਾਬੀ ਥਣ ਆ, ਗੁਲਾਬੀ ਵੀ ਕਰਮ ਵਾਲੀ ਦਾ ਅਡਰ ਆ ਕਿ ਨਹੀਂ ਬਾਈ?
ਹਾਂਜੀ, ਹਾਂਜੀ।
ਬਾਕੀ ਆਪਾਂ ਪਿੱਛੇ ਤੋਂ ਵੀ ਚੈੱਕ ਕਰਾਣਾ, ਬਹੁਤ ਸੋਹਣਾ ਬਾਈ ਲੇਵਾ ਲੱਗਾ ਵਾ ਕਰਮ ਵਾਲੀ ਦੇ। ਖੋਲ ਦੇ ਭਰਾ ਇਹਨੂੰ, ਤੋਰ ਦੇ ਖੋਲ ਕੇ। ਸੂਈ ਸਵਾਈ ਆ ਬਾਈ, ਬੱਚਾ ਮਗਰ ਵੱਛੀ ਆ, ਵੱਛੀ ਵੀ ਕਰਮ ਵਾਲੇ ਨੇ ਬਹੁਤ ਕੁਆਲਿਟੀ ਦਿੱਤੀ ਆ। ਤੇ ਬਾਈ ਸੀਮਨ ਵਗੈਰਾ ਤਾਂ ਨਹੀਂ ਦੱਸਿਆ ਕਿਹੜੇ ਦੀ ਆ?
ਸੀਮਨ ਉਹਨਾਂ ਨੇ ਦੱਸਿਆ ਤਾਂ ਸੀ, ਉਹ ਕਹਿੰਦਾ ਸਾਡੇ ਲਿਖਿਆ ਵਾ, ਜਿਹੜਾ ਮੁੰਡਾ ਜਿਹਾ ਬਾਹਰ ਬੂਰ ਚਲਿਆ ਗਿਆ।
ਠੀਕ ਆ ਵੀਰੇ।
ਹਾਂਜੀ, ਤੇ ਜੇ ਬਾਈ ਲੈਣਾ ਹੋਇਆ ਆਪਾਂ ਪੁੱਛ ਕੇ ਦੇ ਦਾਂਗੇ ਜ਼ਰੂਰ ਅਗਲੇ ਨੂੰ ਆਪਾਂ।
ਠੀਕ ਆ, ਬਾਈ ਕਹਿੰਦਾ ਜੇ ਲੈਣਾ ਹੋਇਆ ਤਾਂ ਸੀਮਨ ਆਪਾਂ ਮਤਲਬ ਕਿ ਲੈ ਕੇ ਦੇ ਦਿਆਂਗੇ ਅਗਲੇ ਨੂੰ। ਬਾਕੀ ਬਾਈ ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ। ਬਾਕੀ ਧਾਰ ਕਿਵੇਂ ਆ ਬਾਈ?
ਧਾਰ ਪੂਰੀ ਪੋਲੀ ਆ ਜੀ, ਮੋਟੀ ਗੰਨੇ ਵਰਗੀ।
ਠੀਕ ਆ।
ਸੀਲ ਠੰਡੀ, ਨਿਆਣਾ ਪਾਓ ਨਾ ਪਾਓ ਕੋਈ ਚੱਕਰ ਨਹੀਂਗਾ।
ਠੀਕ ਆ।
ਹਾਂਜੀ।
ਬਾਕੀ ਉਹ ਕਾਹਲ ਕੂਲ ਨਹੀਂ ਕਰਦੀ ਜਮਾ?
ਨਾ ਨਾ ਨਾ, ਮਤਲਬ ਨਹੀਂ ਜੀ ਇਹ। ਪੂਰੀ ਵਧੀਆ ਹੈਗੀ।
ਠੀਕ ਆ ਬਾਈ। ਬਾਕੀ ਆਪਾਂ ਬਾਈ ਨਾੜਾਂ ਨੂੜਾਂ ਚੈੱਕ ਕਰਾਣਾ ਕਰਮ ਵਾਲੀ ਦੇ, ਬਹੁਤ ਚੰਗੀਆਂ ਹੈਗੀਆਂ। ਬਰੀਕੀ ਚ ਨਾੜਾਂ ਕਰਮ ਵਾਲੀ ਦੇ ਲੇਵੇ ਤੇ। ਬਾਕੀ ਥਣ ਵੀ ਬਹੁਤ ਸੋਹਣਾ ਲੱਗਾ ਹੋਇਆ, ਪੂਰੀ ਵਿੱਥੀ ਤੇ ਥਣ ਲੱਗਾ ਵਾ, ਕੱਲਾ ਕੱਲਾ ਥਣ ਆ।
ਤੇ ਬਾਈ ਕੀ ਮੁੱਲ ਆ ਫਿਰ?
ਮੁੱਲ ਦਾ ਆਪਣੇ ਅੱਗੇ ਵੀ ਜਾਇਜ਼ ਹੁੰਦੇ ਤੇ ਹੁਣ ਵੀ ਜਾਇਜ਼ ਹੀ ਹੈ। 55,000 ਰੁਪਏ ਰੇਟ ਸਿਰਫ।
ਠੀਕ ਆ ਬਾਈ, 55,000 ਰੁਪਿਆ ਬਾਈ ਕਹਿੰਦਾ ਮੁੱਲ ਆ।
ਉਹ ਚ ਮਾਨਦਾਨ ਕਰ ਦਿਆਂਗੇ, ਪਰ ਬੈੜ ਜਿਹੜਾ ਲੈ ਜਾਊ ਅਗਲਾ ਯਾਦ ਕਰੂ ਵੀ ਹਾਂ ਯਾਰ ਕੁਛ ਆਇਆ ਆਪਣੇ ਘਰੇ।
ਠੀਕ ਆ ਬਾਈ।
ਇੱਕ ਨਾ ਇੱਕ ਫ੍ਰੀ ਵਾਲਾ ਕੰਮ ਹੀ ਆ, ਪੂਰੀ ਜਾਤ ਕੁਆਲਿਟੀ ਦੀ ਵੱਛੀ ਆ, ਉਹ ਵੀ ਪੂਰੇ ਚੰਗੇ ਸੀਮਨ ਦੀ ਆ।
ਸਹੀ ਗੱਲ ਆ ਬਾਈ, ਬੱਚੇ ਦੀ ਕੁਆਲਿਟੀ ਆਪਾਂ ਚੈੱਕ ਕਰਾਣਾ, ਬਹੁਤ ਵੱਡਾ ਬੱਚਾ ਹੈਗਾ। ਜੇ ਆਪਾਂ ਗੱਲ ਕਰੀਏ ਬਹੁਤ ਵੱਛੀ ਕੁਆਲਿਟੀ ਦਿੱਤੀ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ ਹਾਂਜੀ।
ਜਿੰਨੀ ਜਾਤ ਬਰੀਡ ਬਾਈ ਆਪ ਆ, ਉਨੀ ਕਰਮ ਵਾਲੀ ਦੀ ਵੱਛੀ ਆ। ਬਾਕੀ ਆਪਦਾ ਮੂੰਹ ਵੀ ਜਮਾ ਛੋਟਾ ਜਿਹਾ ਬਾਈ, ਹਨਾ? ਲੈ ਬਾਈ ਚੈੱਕ ਕਰ ਲਓ, ਖੜੀ ਵੱਛੀ। ਮੈਂ ਕਹਿੰਦਾ ਲੰਮੀ ਲੰਮੀ ਬਹੁਤ ਆ ਬਾਈ, ਹਨਾ?
ਬਹੁਤ ਲੰਮੀ ਬੱਸੀ ਬਾਈ, ਚੰਗਾ ਸੀਮਨ ਸੂਮਨ ਚੰਗਾ ਭਰਾ ਵਾ, ਆਪਾਂ ਇੱਥੇ ਲੋਕਲ ਹੀ ਲਈ ਆ ਪਿੰਡੋਂ।
ਠੀਕ ਆ ਬਾਈ।
ਤੇ ਉਹਨਾਂ ਦੇ ਉਹ ਸਾਰਾ ਕੁਝ ਲਿਖ ਕੇ ਦੇ ਦਾਂਗੇ, ਮੁੰਡਾ ਨਾ ਚਲੇ ਗਿਆ ਬਾਹਰ, ਉਹ ਕਹਿੰਦੇ ਉਹ ਤੋਂ ਲਿਖਾ ਦੇਵੇ ਤੁਹਾਨੂੰ।
ਠੀਕ ਆ, ਠੀਕ ਆ ਬਾਈ।
ਜੇ ਕਿਸੇ ਲੈਣਾ ਹੋਇਆ ਤਾਂ ਆਪਾਂ ਜ਼ਰੂਰ ਲਿਖਾ ਦਾਂਗੇ। ਬਸ ਇਹ ਹਾਈਟ ਪੂਰੀ ਲੰਮੀ ਆ ਹੁਣ,
ਠੀਕ ਆ। ਜਾਇਜ਼ ਗੱਲ ਆ ਬਾਈ, ਹਾਈਟ ਵੱਛੀ ਦੀ ਸਹੀ ਗੱਲ ਆ ਬਹੁਤ।
ਜਿਵੇਂ ਹਜੇ ਸਰ 5-3 4 ਘੰਟੇ ਦੀ ਬੱਸੀ ਹਰੀ।
ਲੰਮੀ ਲੰਮੀ ਬਹੁਤ ਆ ਬਾਈ।
ਹਾਂਜੀ ਹਾਂਜੀ ਹਾਂਜੀ। ਪੂਰੀ ਠੰਡੀ ਸੀ ਲਾਏ ਨੇ, ਕੋਈ ਜੋ ਮਰਜ਼ੀ ਖਿੱਚੀ ਚੱਲੋ, ਧਾਰਾਂ ਮਾਰ ਦਿੰਦੇ ਆ।
ਠੰਡੀ ਸੀ, ਜਮੇ ਕੋਈ ਚੱਕਰ ਨਹੀਂ ਹੈ ਨਾ ਬਾਈ। ਮੌਜ ਨਾਲ ਖੜੀ ਆ।
ਨਾ ਜਨਾਬ ਵੀਰੇ, ਕੋਈ ਮਤਲਬ ਹੀ ਨਹੀਂ,
ਲੈ ਬਾਈ ਧਾਰ ਚੈੱਕ ਕਰ ਲਓ, ਮੈਂ ਕਹਣਾ ਕਿਆ ਬਾਤਾਂ ਹੀ ਆ ਯਾਰ, ਗੰਨੇ ਆਖੂ ਵਰਦੇ ਆ ਬਾਈ, ਹਨਾ? ਲੈ ਬਾਈ
ਪੂਰੀ ਆ ਜੀ ਐ।
ਠੀਕ ਆ ਬਾਈ। ਤੇ ਨਗ ਸੀਗਾ ਬਾਈ ਭਰਾ ਕੋਲ ਇੱਕ, ਸੋ ਆਪਾਂ ਦਿਖਾ ਦਿੱਤਾ। ਕਿਸੇ ਵੀਰ ਨੂੰ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ।
ਹਾਂ।
ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।